ਜੇਕਰ ਤੁਸੀਂ ਇਹ ਕੰਮ ਕਰ ਲਿਆ ਨਾ, ਤਾਂ ਸਾਰੀ ਗਰਮੀ ਆ ਜਿਹੜਾ ਤੁਹਾਨੂੰ ਕਦੇ ਗਰਮੀ ਨਹੀਂ ਲੱਗੇਗੀ, ਕਦੇ ਤੁਹਾਡੇ ਕੋਲ ਡਾਕਟਰ ਕੋਲ ਤੁਹਾਨੂੰ ਜਾਣ ਦੀ ਲੋੜ ਨਹੀਂ ਪਏਗੀ। ਛੋਟਾ ਜਿਹਾ ਕੰਮ ਆ, ਸਾਰਿਆਂ ਨੇ ਇਹ ਆਪਣੇ ਘਰੇ ਆ ਜਿਹੜਾ ਇਹ ਜ਼ਰੂਰ ਟਰਾਈ ਕਰਨਾ। 1 ਲੀਟਰ ਜਿਹੜਾ ਪਾਣੀ ਆ ਕਿਸੇ ਵੀ ਵੱਡੇ ਬਰਤਨ ਦੇ ਵਿੱਚ ਤੁਸੀਂ ਲੈਣਾ ਹੈਗਾ, ਮਿਣ ਕੇ ਇੱਦਾਂ ਲੈ ਲਓ। ਸਾਡਾ ਜਿਵੇਂ ਗਲਾਸ ਪਾਈਆ ਕੁ ਦਾ, ਤਾਂ ਮੈਂ ਚਾਰ ਗਲਾਸ ਆ ਜਿਹੜੇ ਲੈ ਰਹੀ ਹਾਂ। 1 ਲੀਟਰ ਲੈ ਲਓ, ਥੋੜ੍ਹਾ ਬਹੁਤਾ ਵੱਧ ਜਾਂ ਘੱਟ ਉਹ ਹੋ ਸਕਦਾ, ਉਹ ਕੋਈ ਗੱਲ ਨਹੀਂ। ਇੱਕ ਆਪਾਂ ਖੀਰਾ ਲੈਣਾ ਤੇ ਇਹਨੂੰ ਬਰੀਕ ਬਰੀਕ ਕੱਟ ਕੇ ਜਿਹੜਾ ਇਹਦੇ ਵਿੱਚ ਇੱਦਾਂ ਪਾ ਲੈਣਾ, ਜਿਵੇਂ ਆਪਾਂ ਖਾਂਦੇ ਹੁੰਦੇ ਹਾਂ ਉਸ ਤਰ੍ਹਾਂ ਦੀਆਂ ਮਤਲਬ ਬਾਈਟਸ ਦੇ ਵਿੱਚ ਆਪਾਂ ਇਹਨੂੰ ਕੱਟਣਾ ਹੈਗਾ ਤੇ ਕੱਟ ਕੇ ਇਹਦੇ ਵਿੱਚ ਪਾ ਲੈਣਾ। ਬਹੁਤ ਹੀ ਇਹ ਸੋਹਣੀ ਚੀਜ਼ ਆ ਤੇ ਇਹਦੇ ਨਾਲ ਕਦੇ ਵੀ ਗਰਮੀ 'ਚ ਜਿਵੇਂ ਲੂੰ ਵਗੈਰਾ ਬੱਚਿਆਂ ਨੂੰ ਹੋ ਜਾਂਦੇ ਆ, ਆਪਾਂ ਨੂੰ ਹੋ ਜਾਂਦੇ ਆ, ਗਰਮੀ ਨਾਲ ਸਕਿਨ ਖਰਾਬ ਹੋ ਜਾਂਦੀ ਆ, ਇਨਫੈਕਸ਼ਨ ਹੋ ਜਾਂਦੀ ਆ, ਮਤਲਬ ਕੁਛ ਵੀ ਨਹੀਂ ਹੋਏਗਾ ਲੂੰ ਵਗੈਰਾ ਗਰਮੀ 'ਚ, ਡਾਕਟਰ ਕੋਲ ਜਾਣ ਦੀ ਤੁਹਾਨੂੰ ਲੋੜ ਨਹੀਂ। ਇੱਕ ਆਪਾਂ ਇਹਦੇ ਵਿੱਚ ਨਿੰਬੂ ਲੈਣਾ, ਇੱਦਾਂ ਲੈਮਨ ਨੂੰ ਕੱਟ ਕੇ ਚਾਰ ਪੀਸ ਕਰਕੇ ਪਾਉਣਾ, ਇਹਨੂੰ ਨਿਚੋੜ ਕੇ ਨਹੀਂ ਪਾਉਣਾ। ਧਿਆਨ ਰਵੇ ਵੀ ਆਪਾਂ ਕਈ ਵਾਰੀ ਨਿੰਬੂ ਨਿਚੋੜ ਕੇ ਪਾਉਣ ਦੀ ਕੋਸ਼ਿਸ਼ ਕਰਦੇ ਹਾਂ। ਕੱਟ ਕੇ ਉੱਦਾਂ ਹੀ ਤੁਸੀਂ ਪੀਸ ਆ ਜਿਹੜੇ ਇੱਦਾਂ ਛੋਟੇ ਛੋਟੇ ਬਰੀਕ ਪੀਸ ਕਰ ਦਿਓ, ਉੱਦਾਂ ਹੀ ਤੁਸੀਂ ਪਾਣੀ ਦੇ ਵਿੱਚ ਇਹਨਾਂ ਨੂੰ ਇੱਦਾਂ ਸੁੱਟਣਾ ਹੈਗਾ ਤੇ ਇਹਨੂੰ ਬਿਲਕੁਲ ਵੀ ਜਿਹੜਾ ਨਿਚੋੜਨਾ ਨਹੀਂ ਹੈਗਾ। ਇਹ ਗੱਲ ਆ ਜਿਹੜੀ ਉਹ ਧਿਆਨ ਦੇ ਵਿੱਚ ਰਵੇ। ਇਹ ਮੈਂ ਤੁਹਾਨੂੰ ਬਸ ਲਾਸਟ ਤੇ ਇਹਦੀ ਦੱਸੂੰਗੀ ਵੀ ਕੀ ਟੈਕਨੀਕ ਹੈਗੀ ਹੈ ਪੀਣ ਦੀ, ਤੇ ਬਹੁਤ ਇਹ ਲਾਭਦਾਇਕ ਆ ਜਿਹੜੀ ਚੀਜ਼ ਹੈਗੀ ਹੈ। ਤੇ ਹੁਣ ਕੁਛ ਪੁਦੀਨੇ ਦੇ ਪੱਤੇ ਹੈਗੇ ਆ, ਇਹ ਤੁਸੀਂ ਸਾਬੁਤ ਵੀ ਪਾ ਸਕਦੇ ਆ ਤੇ ਤੁਸੀਂ ਇਹਨੂੰ ਜਿਹੜਾ ਹੈਗਾ ਬਰੀਕ ਬਰੀਕ ਕੱਟ ਕੇ ਉੱਦਾਂ ਵੀ ਤੁਸੀਂ ਇਹਨੂੰ ਪਾ ਸਕਦੇ ਆ। ਮੈਂ ਇਹਨੂੰ ਬਰੀਕ ਬਰੀਕ ਕੱਟ ਕੇ ਪਾ ਰਹੀ ਹਾਂ ਕਿਉਂਕਿ ਪੁਦੀਨੇ ਦੇ ਪੱਤੇ ਇਹ ਕਾਫੀ ਵੱਡੇ ਵੱਡੇ ਸੀਗੇ ਤੇ ਇਹਨੂੰ ਕੱਟ ਕੇ ਆਪਾਂ ਪਾ ਦੇਣਾ। ਹੋ ਸਕੇ ਤਾਂ ਇਹਨੂੰ ਪੂਰੀ ਤੁਸੀਂ ਇੱਕ ਨਾਈਟ ਆ ਜਿਹੜਾ ਰੱਖ ਲਵੋ, ਤੇ ਨਹੀਂ ਤਾਂ ਘੱਟੋ ਘੱਟ ਆ ਜਿਹੜਾ ਘੰਟਾ ਜਾਂ 2 ਘੰਟੇ ਤੁਸੀਂ ਇਸ ਪਾਣੀ ਨੂੰ ਜਿਹੜਾ ਹੈਗਾ ਉਹ ਰੱਖਣਾ। ਬਹੁਤ ਹੀ ਇਹ ਮਿੱਠਾ ਮਿੱਠਾ ਪਾਣੀ ਹੁੰਦਾ ਤੇ ਖੀਰੇ ਦੀ ਜਿਵੇਂ ਖੁਸ਼ਬੂ, ਖੀਰਾ ਬਹੁਤ ਠੰਡਾ, ਖੀਰਾ ਖਾਣ ਦੇ ਬਹੁਤ ਜ਼ਿਆਦਾ ਫਾਇਦੇ ਹੈਗੇ ਆ। ਜਿਵੇਂ ਉਹਦੇ ਵਿੱਚ ਪਾਣੀ ਹੁੰਦਾ, ਕੋਈ ਕੈਲਰੀ ਨਹੀਂ ਹੁੰਦੀ, ਤਾਂ ਇਹ ਮੋਟਾਪਾ ਵੀ ਦੂਰ ਕਰਦਾ। ਤਾਂ ਇਹ ਜਦੋਂ ਮਤਲਬ 2 ਘੰਟੇ ਹੋ ਜਾਣ, ਘੰਟਾ ਜਾਂ 2 ਘੰਟੇ ਹੋ ਜਾਣ, ਤਾਂ ਇਹ ਪਾਣੀ ਇਸੇ ਤਰ੍ਹਾਂ ਹੀ ਜਿਹੜਾ ਪਿਆ ਰਹੂਗਾ ਤੇ ਫਿਰ ਬਾਅਦ ਵਿੱਚ ਆ ਜਿਹੜਾ ਇਹਨੂੰ ਆਪਾਂ ਛਾਣ ਲੈਣਾ ਤੇ ਛਾਣ ਕੇ ਇੱਕ ਬੰਦੇ ਨੇ ਇਹ ਪੀਣਾ। ਬੇਸ਼ੱਕ ਤਾਂ ਤੁਸੀਂ ਥੋੜ੍ਹਾ ਥੋੜ੍ਹਾ ਕਰਕੇ ਮਤਲਬ ਪੀ ਲਓ। ਪੀਣ ਦਾ ਤਰੀਕਾ ਬਸ ਆ ਜਿਹੜਾ ਉਹ ਤੁਹਾਨੂੰ ਇਹ ਆਉਣਾ ਚਾਹੀਦਾ। ਇਹਨੂੰ ਤੁਸੀਂ ਇੱਦਾਂ ਉਵੇਂ ਹੀ ਪਿਆ ਹੈਗਾ ਇਹ, ਤੇ ਇਹਦਾ ਟੇਸਟ ਆ ਜਿਹੜਾ ਉਹ ਵੀ ਬਹੁਤ ਵਧੀਆ ਹੁੰਦਾ। ਇਹ ਨਹੀਂ ਹੈਗਾ ਵੀ ਬੱਚੇ ਇਹਨੂੰ ਨਹੀਂ ਪੀਣਗੇ। ਬੱਚਿਆਂ ਨੂੰ ਖਾਸ ਕਰਕੇ ਗਰਮੀ ਦੇ ਦਿਨਾਂ ਵਿੱਚ ਜਿਵੇਂ ਲੂੰ ਹੋ ਜਾਂਦੇ ਆ, ਤਾਂ ਉਹ ਤੁਸੀਂ ਬੱਚਿਆਂ ਨੂੰ ਇਹ ਪਾਣੀ ਆ ਜਿਹੜਾ ਜ਼ਰੂਰ ਦੇਣਾ, ਸਟਰੋਅ ਲਾ ਕੇ ਦਿਓ, ਕਿਵੇਂ ਵੀ ਤੁਹਾਡੇ ਬੱਚੇ ਪੀਂਦੇ ਆ। ਸਾਡਾ ਬੱਚਾ ਤਾਂ ਇਹਨੂੰ ਪੀ ਲੈਂਦਾ ਕਿਉਂਕਿ ਖੀਰੇ ਦਾ ਪਾਣੀ ਆ ਜਿਹੜਾ ਮਿੱਠਾ ਮਿੱਠਾ ਹੁੰਦਾ, ਵਿੱਚ ਥੋੜ੍ਹੀ ਲੈਮਨ ਤੇ ਪੁਦੀਨੇ ਦੀ ਜਿਹੜੀ ਖੁਸ਼ਬੂ ਆ ਉਹ ਵੀ ਮਿਕਸ ਹੋ ਜਾਂਦੀ ਆ। ਤੇ ਇੱਦਾਂ ਤੁਸੀਂ ਛਾਣ ਕੇ ਬੇਸ਼ੱਕ ਤਾਂ ਤੁਸੀਂ ਇੱਕੇ ਵਾਰੀ ਪੀ ਲਓ, ਤੇ ਬੇਸ਼ੱਕ ਤੁਸੀਂ ਇਹਨੂੰ ਚਾਰ ਪੰਜ ਗਲਾਸ ਆ ਜਿਹੜੇ ਉਹ ਘੰਟੇ ਘੰਟੇ ਬਾਅਦ, ਅੱਧੇ ਅੱਧੇ ਘੰਟੇ ਬਾਅਦ ਜਿਵੇਂ ਆਪਾਂ ਪੀਂਦੇ ਹਾਂ, ਉੱਦਾਂ ਪੀ ਲਓ। ਤੇ ਇੱਕ ਬੰਦੇ ਨੇ ਇਹ ਜਿਹੜਾ ਹੈਗਾ ਸਾਰਾ ਪਾਣੀ ਆ ਉਹ ਪੀਣਾ, ਇਹ ਜਿੰਨਾ ਕੁ ਆਪਾਂ ਬਣਾਇਆ ਹੈਗਾ। ਤੇ ਇਹਨੂੰ ਤੁਸੀਂ ਮਤਲਬ ਜਿਵੇਂ ਤੁਹਾਨੂੰ ਲੱਗਦਾ, ਪਰ ਪੀਣਾ ਇਹਨੂੰ ਬੈਠ ਕੇ ਆ, ਬੈਠ ਕੇ ਪੀਣਾ। ਤੇ ਇੱਦਾਂ ਗਰਲਾ ਨਹੀਂ ਲੈਣਾ, ਜਿਵੇਂ ਪਾਣੀ ਦਾ ਆਪਾਂ ਗਰਲਾ ਲੈਂਦੇ ਹੁੰਦੇ ਹਾਂ। ਇਹਨੂੰ ਇੱਦਾਂ ਸਿਪ ਸਿਪ ਕਰਕੇ ਜਿਵੇਂ ਹੌਲੀ ਹੌਲੀ ਨਿੱਕੀ ਘੁੱਟ ਦੇ ਨਾਲ ਜਿਵੇਂ ਪਾਣੀ ਪੀਣਾ, ਉੱਦਾਂ ਤੁਸੀਂ ਇਹਨੂੰ ਜਿਹੜਾ ਪੀਣਾ ਹੈਗਾ। ਤੇ ਹੋ ਸਕੇ ਤਾਂ ਇਹਨੂੰ ਪੈਰੀਂ ਭਾਰ ਬੈਠ ਕੇ ਪੀਣਾ, ਤੇ ਜੇ ਹੋ ਸਕੇ ਤਾਂ ਚਲੋ ਮੰਜੇ ਤੇ ਬੈਠ ਕੇ ਪੀ ਲਓ, ਪਰ ਖੜ੍ਹ ਕੇ ਆ ਜਿਹੜਾ ਪਾਣੀ ਉਹ ਨਹੀਂ ਪੀਣਾ।
ਤਾਂ ਇੱਦਾਂ ਤੁਸੀਂ ਇਹਨੂੰ ਸਿਪ ਸਿਪ ਕਰਕੇ ਪੀ ਲਓਗੇ ਤਾਂ ਸਾਰੀ ਗਰਮੀ ਆ ਜਿਹੜੀ ਤੁਹਾਨੂੰ ਕਦੇ ਗਰਮੀ ਨਹੀਂ ਲੱਗੇਗੀ, ਲੂੰ ਨਹੀਂ ਲੱਗਣਗੇ। ਬਹੁਤ ਵਧੀਆ ਇਹ ਚੀਜ਼ ਹੈਗੀ ਹੈ। ਮੈਨੂੰ ਵੀ ਕਿਸੇ ਮਤਲਬ ਮੈਡੀਕਲ ਬੰਦੇ ਨੇ ਇਹ ਦੱਸੀ ਆ ਤੇ ਸਾਰੇ ਲੋਕ ਹੀ ਇਹ ਕਰ ਰਹੇ ਆ ਤੇ ਆਪਾਂ ਨੂੰ ਵੀ ਇਹ ਜ਼ਰੂਰ ਕਰਨਾ ਚਾਹੀਦਾ। ਮੈਂ ਵੀਰਪਾਲ ਕੌਰ ਸੇਖੋਂ ਜੈਤੋ। ਤੁਸੀਂ ਜੁੜਿਆ ਸਾਡੇ ਪੇਜ ਤੇ ਸਾਡੇ ਚੈਨਲ ਦੇ ਨਾਲ। ਜਿਨ੍ਹਾਂ ਨੇ ਹਜੇ ਤੱਕ ਫੋਲੋ ਨਹੀਂ ਕੀਤਾ, ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ ਤੇ ਤੁਸੀਂ ਇਹ ਪਾਣੀ ਪੀ ਕੇ ਜਿਹੜਾ ਫੁੱਲ ਐਕਟਿਵ ਰਹੋਗੇ ਤੇ ਜ਼ਰੂਰ ਇਹਨੂੰ ਬਣਾਉਣਾ ਗਰਮੀ 'ਚ, ਇੱਕ ਹਫ਼ਤੇ 'ਚ ਨਹੀਂ ਤਾਂ ਇੱਕ ਵਾਰੀ ਕਰ ਲਓ ਤੇ ਤੁਸੀਂ ਪੇਟ ਦੀਆਂ ਸਾਰੀਆਂ ਬਿਮਾਰੀਆਂ ਜਿਹੜੀਆਂ ਉਹਨਾਂ ਤੋਂ ਵੀ ਤੁਸੀਂ ਨਿਜਾਤ ਪਾ ਲਓਗੇ। ਬਹੁਤ ਵਧੀਆ ਇਹ ਟੈਕਨੀਕ ਹੈਗੀ ਹੈ, ਸਾਰਿਆਂ ਨੇ ਯੂਜ਼ ਕਰਨੀ ਆ। ਹਫ਼ਤੇ 'ਚ ਜਿਹੜਾ ਹੋ ਸਕਦਾ ਤਾਂ ਇੱਕ ਵਾਰੀ ਹੈ ਜਿਹੜਾ ਉਹ ਜ਼ਰੂਰ ਤੁਸੀਂ ਟਰਾਈ ਕਰੋ, ਜੇ ਰੋਜ਼ ਨਹੀਂ ਕਰ ਸਕਦੇ ਤਾਂ। Thank you, thank you for watching. Share ਕਰ ਦਿਓ ਅੱਗੇ।